ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇੱਕ ਵਾਰ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ Guru Arjun Dev ਸਾਹਿਬ ਜੀ ਮਹਾਰਾਜ ਦੀਵਾਨ ਲਗਾ ਕੇ ਬੈਠੇ ਸਨ। ਭਾਈ ਪੈੜਾ ਤੇ ਭਾਈ ਜੇਠਾ ਜੀ ਦੋਵੇਂ ਸਤਿਗੁਰੂ ਜੀ ਦੀ ਸ਼ਰਨ ਵਿੱਚ ਆਏ। ਆ ਕੇ ਉਹਨਾਂ ਨੇ ਸ਼੍ਰੀ Guru Arjun Dev ਜੀ ਨੂੰ ਮੱਥਾ ਟੇਕ ਕੇ ਬੰਦਨਾ ਕੀਤੀ ਤੇ ਉਹਨਾਂ ਦੇ ਸਾਹਮਣੇ ਬੈਠ ਗਏ। ਫਿਰ ਉਹਨਾਂ ਨੇ ਇਸ ਤਰ੍ਹਾਂ ਆਪਣੀ ਬੇਨਤੀ ਕੀਤੀ, ਅਸੀਂ ਆਪ ਜੀ ਦੇ ਬਚਨ ਸੁਣੇ ਸਨ ਤੇ ਬਚਨ ਸੁਣ ਕੇ ਮੰਨੇ ਵੀ ਹਨ। ਅਸੀਂ ਧਰਮ ਕਿਰਤ ਦੀ ਕਮਾਈ ਕਰਦੇ ਹਾਂ ਤੇ ਸਿੱਖਾਂ ਦੇ ਨਾਲ ਵੰਡ ਕੇ ਛਕਦੇ ਹਾਂ। ਫਿਰ ਉਹਨਾਂ ਨੇ ਕਿਹਾ ਕਿ ਗੁਰੂ ਜੀ, ਬ੍ਰਾਹਮਣ ਮਿਲ ਕੇ ਸਾਡਾ ਮਜ਼ਾਕ ਉਡਾਉਂਦੇ ਹਨ ਤੇ ਕਹਿੰਦੇ ਹਨ, ਪੰਜ ਹਿੰਸਾ ਅਸੀਂ ਨਿੱਤ ਕਰਦੇ ਹਾਂ। ਉਹ ਇਹ ਹਨ ਕਿ ਉਖਲੀ ਵਿੱਚ ਚਾਵਲ ਛੱਡ ਦਿੰਦੇ ਹਾਂ, ਉਸ ਵਿੱਚ ਕੁੱਟਣ ਦੀ ਹਿੰਸਾ ਹੈ। ਫਿਰ ਅਸੀਂ ਚੱਕੀ ਪੀਸਦੇ ਹਾਂ, ਉਸ ਵਿੱਚ ਪੀਸਣ ਦੀ ਹਿੰਸਾ ਹੈ। ਫਿਰ ਉਸ ਤੋਂ ਬਾਅਦ ਅਸੀਂ ਝਾੜੂ ਵੀ ਫੇਰਦੇ ਹਾਂ, ਉਸ ਵਿੱਚ ਲਿਪਾਈ ਦੀ ਹਿੰਸਾ ਹੈ। ਚੁੱਲ੍ਹੇ ਵਿੱਚ ਜਿਹੜਾ ਘਿਓ ਸਾੜਦੇ ਹਾਂ, ਉਹ ਵੀ ਹਿੰਸਾ ਹੈ ਤੇ ਜਲ ਵੀ ਪਾਪ ਦਾ ਕਾਰਨ ਬਣਦਾ ਹੈ। ਇਸ ਤਰ੍ਹਾਂ ਅਸੀਂ ਪੰਜ ਹਿੰਸਾ ਭਾਵ ਪਾਪ ਕਰਦੇ ਹਾਂ। ਬ੍ਰਾਹਮਣ ਕਹਿੰਦੇ ਹਨ ਕਿ ਅਸੀਂ ਅੱਗ ਵਿੱਚ ਪੰਜ ਆਹੂਤੀਆਂ ਦਿੰਦੇ ਹਾਂ, ਜਿਸ ਨਾਲ ਅਸੀਂ ਪੰਜੇ ਪਾਪਾਂ ਨੂੰ ਦੂਰ ਕਰ ਲੈਂਦੇ ਹਾਂ। ਪਿੱਛੋਂ ਅਸੀਂ ਭੋਜਨ ਨੂੰ ਪਵਿੱਤਰ ਕਰਦੇ ਹਾਂ, ਤੁਸੀਂ ਨਹੀਂ ਕਰਦੇ। ਇਸ ਕਰਕੇ ਇਹ ਪੰਜ ਪਾਪ ਤੁਸੀਂ ਹਰ ਰੋਜ਼ ਕਰਦੇ ਹੋ। ਸ਼੍ਰੀ Guru Arjun Dev ਜੀ ਨੇ ਸੁਣ ਕੇ ਉਹਨਾਂ ਨੂੰ ਸਮਝਾਇਆ, ਜਿਹੜਾ ਭੋਜਨ ਤੁਸੀਂ ਸਿੱਖਾਂ ਨੂੰ ਛਕਾਉਂਦੇ ਹੋ, ਉਸ ਦੇ ਛਕਾਉਣ ਤੋਂ ਪਹਿਲਾਂ ਤੁਸੀਂ waheguru ਦਾ ਨਾਮ ਲੈਂਦੇ ਹੋ, ਪਿੱਛੋਂ ਆਪ ਬੈਠ ਕੇ ਭੋਜਨ ਛਕਦੇ ਹੋ। ਇਸ ਨਾਲ ਭੋਜਨ ਪਵਿੱਤਰ ਹੋ ਜਾਂਦਾ ਹੈ, ਕਿਉਂਕਿ ਅਗਨੀ ਦੇਵਤਾ ਤਾਂ ਪਹਿਲਾਂ ਹੀ ਸਾਡੇ ਸਰੀਰ ਵਿੱਚ ਹੈ। ਚੇਤਨ ਰੂਪ ਵਿੱਚ ਪਰਮਾਤਮਾ ਸਭ ਵਿੱਚ ਹੈ। ਜਿਹੜਾ ਸੂਰਜ ਹੈ, ਉਹ ਸਾਰਿਆਂ ਦੇ ਨੇਤਰਾਂ ਵਿੱਚ ਹੈ। ਸਾਡੀਆਂ ਦੋ ਨਾਸਾਂ ਵਿੱਚ ਅਸ਼ਵਨੀ ਕੁਮਾਰ ਦੇਵਤਾ ਹੈ ਤੇ ਦਿਸ਼ਪਾਲਕ ਦੇਵਤੇ ਸਾਡੇ ਕੰਨਾਂ ਵਿੱਚ ਹਨ। ਸਾਡੀ ਜੀਭ ਉੱਤੇ ਵਰੁਣ ਦਾ ਵਾਸਾ ਹੈ ਤੇ ਜਿਹੜੇ ਤੁਹਾਡੇ ਸਰੀਰ ਦੇ ਰੋਮ ਹਨ, ਇਹਨਾਂ ਨੂੰ ਸਾਰੀ ਬਨਸਪਤੀ ਸਮਝੋ। ਸਾਡੇ ਹੱਥਾਂ ਵਿੱਚ ਦੇਵਤਿਆਂ ਦਾ ਮਾਲਕ ਇੰਦਰ ਵਸਦਾ ਹੈ। ਗੁਦਾ ਦੇਵਤਾ ਜਮ ਨੂੰ ਕਹਿੰਦੇ ਹਨ। ਪ੍ਰਜਾਪਤੀ ਦੇਵਤਾ ਲਿੰਗ ਨੂੰ ਜਾਣੋ ਤੇ ਆਪਣੇ ਚਰਨਾਂ ਵਿੱਚ ਪ੍ਰਭੂ ਵਿਸ਼ਨੂੰ ਨੂੰ ਪਛਾਣੋ। ਪੌਣ ਦੇਵਤਾ ਤੁਹਾਡੀ ਚਮੜੀ ਵਿੱਚ ਹੈ। ਇਸ ਤਰ੍ਹਾਂ ਸਾਰੇ ਦੇਵਤੇ ਸਾਡੇ ਸਰੀਰ ਵਿੱਚ ਵਸ ਰਹੇ ਹਨ। ਜਦੋਂ ਤੁਸੀਂ waheguru ਦਾ ਨਾਮ ਲੈ ਕੇ ਗਰਾਹੀ ਮੂੰਹ ਵਿੱਚ ਪਾਉਂਦੇ ਹੋ ਤਾਂ ਸਾਰੇ ਦੇਵਤਿਆਂ ਨੂੰ ਤ੍ਰਿਪਤ ਕਰ ਲੈਂਦੇ ਹੋ, ਜਿਹੜੇ ਸਿੱਖਾਂ ਨੂੰ ਗੁਰੂ ਹਿੱਤ ਕਰਕੇ ਦਿੰਦੇ ਹਨ। ਬਾਅਦ ਵਿੱਚ ਉਹ ਮਨੁੱਖ ਮਹਾਨ ਫਲ ਪ੍ਰਾਪਤ ਕਰਦੇ ਹਨ।
ਜਿਹੜੇ ਅਰਦਾਸ ਕਰਕੇ ਪ੍ਰਸ਼ਾਦ ਵਰਤਾਉਂਦੇ ਹਨ, ਉਹਨਾਂ ਦੇ ਸਾਰੇ ਪਾਪ ਤੇ ਵਿਘਨ ਦੂਰ ਹੋ ਜਾਂਦੇ ਹਨ। ਪ੍ਰਭੂ ਸਾਰੇ ਦੇਵਤਿਆਂ ਦਾ ਮੂਲ ਹੈ। ਪ੍ਰਭੂ ਦੇ ਤ੍ਰਿਪਤ ਹੋ ਜਾਣ ਨਾਲ ਸਾਰੇ ਦੇਵਤੇ ਵੀ ਤ੍ਰਿਪਤ ਹੋ ਜਾਂਦੇ ਹਨ। ਜਿਵੇਂ ਦਰਖਤ ਦੀ ਜੜ੍ਹ ਨੂੰ ਜਦੋਂ ਅਸੀਂ ਪਾਣੀ ਦਿੰਦੇ ਹਾਂ ਤਾਂ ਸਾਰੇ ਪੱਤੇ, ਫੁੱਲ ਤੇ ਟਾਹਣੀਆਂ ਹਰੀਆਂ ਹੋ ਜਾਂਦੀਆਂ ਹਨ। ਇਹ ਸੁਣ ਕੇ ਸਿੱਖਾਂ ਦੇ ਹਿਰਦਿਆਂ ਵਿੱਚ ਨਿਸ਼ਚਾ ਆ ਗਿਆ ਤੇ ਉਹਨਾਂ ਨੇ ਸਤਿਗੁਰੂ ਜੀ ਦੇ ਅੱਗੇ ਆਪਣਾ ਸੀਸ ਨਿਵਾਇਆ। ਪਿਆਰੀ ਸਾਧ ਸੰਗਤ ਜੀ, ਗੁਰੂ ਜੀ ਦਾ ਫਰਮਾਨ ਹੈ ਕਿ ਜਦੋਂ ਵੀ ਪ੍ਰਸ਼ਾਦਾ ਛਕਣ ਲੱਗੋ ਤਾਂ ਤਿੰਨ ਸ਼ਲੋਕ ਜ਼ਰੂਰ ਪੜ੍ਹਨੇ ਚਾਹੀਦੇ ਹਨ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹੰਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਦੂਸਰਾ ਹੈ ਮਹੱਲਾ ਪੰਜਵਾਂ, ਨਾਨਕ ਭੁਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ, ਜਿਨੀ ਗੁਰੂ ਮਨਾਇਆ ਰਜ ਰਜ ਸੇਈ ਖਾਹੇ। ਤੇ ਤੀਸਰਾ ਹੈ ਪੌੜੀ, ਰੈਣ ਦਿਨਸ ਪ੍ਰਭਾਤ ਤੂੰ ਹੈ ਹੀ ਗਾਵਣਾ, ਜੀ ਜੰਤ ਸਰਬਤ ਨਾਉ ਤੇਰਾ ਧਿਆਵਣਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਭਗਤ ਜਨਾ ਕੈ ਸੰਗ ਪਾਪ ਗਵਾਵਣਾ, ਜਨ ਨਾਨਕ ਸਦ ਬਲਿਹਾਰੈ ਬਲ ਬਲ ਜਾਵਣਾ। ਸਾਧ ਸੰਗਤ ਜੀ, ਜਦੋਂ ਅਸੀਂ ਇਹ ਤਿੰਨ ਸ਼ਬਦ ਪੜ੍ਹ ਕੇ ਪ੍ਰਸ਼ਾਦਾ ਛਕਦੇ ਹਾਂ ਤਾਂ ਸਾਡੇ ਸਰੀਰ ਵਿੱਚ ਮੌਜੂਦ ਸਾਰੇ ਦੇਵਤੇ ਤ੍ਰਿਪਤ ਹੋ ਜਾਂਦੇ ਹਨ ਤੇ ਜਦੋਂ ਦੇਵਤੇ ਤ੍ਰਿਪਤ ਹੁੰਦੇ ਹਨ ਤਾਂ ਪ੍ਰਭੂ ਜੀ ਤ੍ਰਿਪਤ ਹੋ ਜਾਂਦੇ ਹਨ। ਫਿਰ ਭਾਈ ਗੁਰਦਿੱਤਾ ਜੀ, ਭਾਈ ਲਟਕਣ ਘੂਰਾ, ਭਾਈ ਕਟਾਰਾ ਜੀ ਤੇ ਭਾਈ ਭਗਵਾਨਾ, ਜਿਹੜਾ ਕਿ ਸਰਾਫੀ ਦਾ ਧੰਦਾ ਕਰਦੇ ਸਨ, ਇਹ ਗੁਰੂ ਜੀ ਦੇ ਪਾਸ ਆਏ। ਗੁਰੂ ਜੀ ਦੇ ਪਾਸ ਆ ਕੇ ਉਹਨਾਂ ਨੇ ਗੁਰੂ ਜੀ ਦੇ ਚਰਨਾਂ ਤੇ ਆਪਣਾ ਸੀਸ ਨਿਵਾਇਆ ਤੇ ਪੁੱਛਣ ਲੱਗੇ, ਅਸੀਂ ਕਿਹੜਾ ਨਾਮ ਜਪੀਏ ਜਿਸ ਕਾਰਨ ਸਾਡੇ ਘਰ ਵਿੱਚ ਸੁੱਖ ਪ੍ਰਾਪਤ ਹੋਵੇ? ਸ੍ਰੀ Guru Arjun Dev Ji ਨੇ ਕਿਹਾ, ਸਾਰੇ ਨਾਮ ਪ੍ਰਭੂ ਦੇ ਹਨ ਤੇ ਸਾਰੇ ਹੀ ਭਵਜਲ ਪਾਰ ਉਤਾਰਨ ਵਾਲੇ ਹਨ। ਸ੍ਰੀ guru nanak dev ji ਨੇ ਸਿੱਖਾਂ ਵਾਸਤੇ waheguru ਨਾਮ ਦੀ ਸਿਰਜਣਾ ਕੀਤੀ। ਇਸ ਲਈ ਹਰ ਰੋਜ਼ ਇਹ ਨਾਮ ਜਪਿਆ ਕਰੋ। ਜਿਵੇਂ ਪ੍ਰਭੂ ਦੇ ਚਾਰ ਰੂਪ ਮੰਨੇ ਗਏ ਹਨ, ਸਰੀਰ ਪੁਰਖ, ਛੰਦ ਪੁਰਖ, ਦੇਵ ਪੁਰਖ ਤੇ ਮਹਾਂਪੁਰਖ, ਇਸ ਤਰ੍ਹਾਂ ਹੀ ਇਹ ਨਾਮ ਚਾਰੇ ਵਰਨਾਂ ਵਾਸਤੇ ਅਨੁਪਮ ਹੈ। ਜਿਵੇਂ ਸੈਨਾ ਦੇ ਚਾਰ ਅੰਗ ਹੁੰਦੇ ਹਨ ਤੇ ਚਾਰੇ ਅੰਗ ਵੈਰੀ ਦਾ ਨਾਸ਼ ਕਰਦੇ ਹਨ, ਇਸ ਤਰ੍ਹਾਂ ਹੀ ਚਾਰ ਅੱਖਰਾਂ ਦਾ ਬਣਿਆ waheguru ਸ਼ਬਦ ਵੈਰੀਆਂ ਤੇ ਪਾਪਾਂ ਦਾ ਨਾਸ਼ ਕਰਦਾ ਹੈ। ਚਾਰੇ ਵੇਦਾਂ ਨੂੰ ਰਿੜਕ ਕੇ ਗੁਰੂ ਜੀ ਨੇ ਇਹ ਸਾਰ ਕੱਢਿਆ ਹੈ ਤੇ ਇਹ ਚਾਰ ਸੁੰਦਰ ਅੱਖਰ ਗੁਰੂ ਜੀ ਨੇ ਰਚੇ ਹਨ। ਚਾਰੇ ਪਾਸਿਆਂ ਤੋਂ ਦ੍ਰਿੜ ਮਾਨੋ ਇਹ ਜਹਾਜ਼ ਹੈ। ਕਲਯੁਗ ਵਿੱਚ ਸਿੱਖਾਂ ਨੂੰ ਉਬਾਰਨ ਵਾਸਤੇ ਗੁਰੂ ਜੀ ਨੇ ਇਹ ਬਣਾਇਆ ਹੈ ਤੇ ਸਿੱਖ ਮਹਿਮਾ ਜਾਣ ਕੇ ਨਿਤ ਇਸ ਦਾ Jaap ਕਰਦੇ ਹਨ।
ਉਹਨਾਂ ਵਾਸਤੇ ਹੋਰ ਕੋਈ ਕਰਤੱਵ ਨਹੀਂ ਰਿਹਾ। ਜਿਸ ਨੇ ਵੀ waheguru ਨਾਮ ਹਿਰਦੇ ਵਿੱਚ ਵਸਾ ਲਿਆ ਹੈ, ਉਸਨੇ ਸਮਝੋ ਚਾਰ ਪਦਾਰਥ ਆਪਣੀ ਤਲੀ ਤੇ ਧਰ ਲਏ ਹਨ, ਭਾਵ ਚਾਰ ਪਦਾਰਥ ਉਸਨੇ ਪਾ ਲਏ ਹਨ। ਗੁਰੂ ਜੀ ਨੇ ਕਿਹਾ ਕਿ ਮੈਂ ਇਸ ਦਾ ਕਿੱਥੋਂ ਤੱਕ ਮਹਾਤਮ ਦੱਸਾਂ। ਇਸ ਦੇ ਸਿਮਰਨ ਨਾਲ ਆਤਮ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ। ਸੋ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਸ੍ਰੀ Guru Arjun Dev Ji ਤੋਂ ਮਹਿਮਾ ਸੁਣ ਕੇ ਸਿੱਖ ਇਸ waheguru ਸ਼ਬਦ ਦਾ ਉਚਾਰਨ ਕਰਨ ਲੱਗ ਪਏ, ਜਿਨ੍ਹਾਂ ਦੇ ਭਾਗ ਸਤਿਗੁਰੂ ਜੀ ਨੂੰ ਮਿਲ ਕੇ ਜਾਗ ਪਏ ਸਨ। ਫਿਰ ਇੱਕ ਧੌਣ ਮੁਰਾਰੀ ਨਾਂ ਦਾ ਸਿੱਖ ਸੀ, ਜਿਹੜਾ ਰਵਿਦਾਸ ਨਾਮੀ ਪਿੰਡ ਵਿੱਚ ਰਹਿੰਦਾ ਸੀ। ਉਹ ਚੱਲ ਕੇ ਸ੍ਰੀ Guru Arjun Dev Ji ਦੇ ਪਾਸ ਆਇਆ। ਫਿਰ ਉਸਨੇ ਨਮਸਕਾਰ ਕੀਤੀ ਤੇ ਗੁਰੂ ਜੀ ਦੇ ਪਾਸ ਆ ਕੇ ਬੈਠ ਗਿਆ। ਹੱਥ ਜੋੜ ਕੇ ਇਸ ਤਰ੍ਹਾਂ ਪੁੱਛਣ ਲੱਗਾ, ਜਿਹੜੀ ਆਪ ਜੀ ਨੇ ਬਾਣੀ ਉਚਾਰਨ ਕੀਤੀ ਹੈ, ਮੈਂ ਉਸ ਉੱਤੇ ਪੜ੍ਹ ਸੁਣ ਕੇ ਵਿਚਾਰ ਕਰਦਾ ਰਹਿੰਦਾ ਹਾਂ, ਫਿਰ ਵੀ ਬੁਰੀ ਮੱਤ ਮੇਰੇ ਮਨ ਤੋਂ ਦੂਰ ਨਹੀਂ ਹੁੰਦੀ। ਇਸ ਦਾ ਕੀ ਕਾਰਨ ਹੈ? ਮੈਨੂੰ ਇਸ ਬਾਰੇ ਰਾਹ ਪਾਓ। ਗੁਰੂ ਜੀ ਨੇ ਇਸ ਸਿੱਖ ਦਾ ਪ੍ਰਸ਼ਨ ਸੁਣ ਕੇ ਆਪਣੇ ਪਵਿੱਤਰ ਮੁਖਾਰਬਿੰਦ ਤੋਂ ਇਹ ਬਚਨ ਕਿਹਾ, ਨਵੇਂ ਤੇ ਸਫੇਦ ਕੱਪੜੇ ਨੂੰ ਰੰਗ ਚੜ੍ਹ ਜਾਂਦਾ ਹੈ, ਮੈਲੇ ਕੱਪੜੇ ਨੂੰ ਰੰਗ ਨਹੀਂ ਚੜ੍ਹਦਾ। ਜੇ ਉਸ ਨੂੰ ਧੋ ਕੇ ਪਹਿਲਾਂ ਮੈਲ ਕੱਢ ਲਈਏ, ਫਿਰ ਇਸ ਨੂੰ ਚੰਗਾ ਰੰਗ ਚੜ੍ਹ ਜਾਂਦਾ ਹੈ। ਇਹ ਸੁਣ ਕੇ ਸਿੱਖ ਫਿਰ ਗੁਰੂ ਜੀ ਨੂੰ ਪੁੱਛਣ ਲੱਗਾ, ਸੂਖਮ ਮਨ ਨੂੰ ਕਿਵੇਂ ਧੋਈਏ? ਮੈਂ ਤਾਂ ਅਣਜਾਣ ਹਾਂ, ਤੁਸੀਂ ਕਿਰਪਾ ਕਰਕੇ ਮੈਨੂੰ ਸਮਝਾਓ। ਸ੍ਰੀ ਗੁਰੂ ਜੀ ਨੇ ਆਪਣੇ ਮੁਖਾਰਬਿੰਦ ਤੋਂ ਕਹਿ ਕੇ ਪਹਿਲਾਂ ਦੱਸਿਆ, ਸ੍ਰੀ guru nanak dev ji ਨੇ ਸ੍ਰੀ ਜਪਜੀ ਸਾਹਿਬ ਦਾ ਪਾਠ ਬਣਾਇਆ ਹੈ। ਉਸ ਵਿੱਚ ਲਿਖਿਆ ਹੈ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਜੇ ਹੱਥ ਪੈਰ ਸਰੀਰ ਆਦਿ ਮਿੱਟੀ ਨਾਲ ਭਰ ਜਾਵੇ ਜਾਂ ਮੈਲਾ ਹੋ ਜਾਏ, ਤਾਂ ਪਾਣੀ ਨਾਲ ਧੋਣ ਪਿੱਛੋਂ ਮਿੱਟੀ ਉਤਰ ਜਾਂਦੀ ਹੈ ਤੇ ਹੱਥ ਪੈਰ ਸਾਫ਼ ਹੋ ਜਾਂਦੇ ਹਨ। ਜੇ ਕੋਈ ਕੱਪੜਾ ਪਿਸ਼ਾਬ ਆਦਿ ਨਾਲ ਗੰਦਾ ਹੋ ਜਾਂਦਾ ਹੈ, ਤਾਂ ਉਸ ਨੂੰ ਸਾਬਣ ਆਦਿ ਨਾਲ ਧੋ ਕੇ ਸਾਫ਼ ਕਰ ਲਿਆ ਜਾਂਦਾ ਹੈ। ਪਰ ਜੇ ਪਾਪ ਕਰਨ ਨਾਲ ਬੁੱਧੀ ਭ੍ਰਿਸ਼ਟ ਤੇ ਅਪਵਿੱਤਰ ਹੋ ਜਾਏ, ਤਾਂ ਉਸ ਨੂੰ ਸਿਮਰਨ ਤੇ ਭਗਤੀ ਨਾਲ ਹੀ ਪਵਿੱਤਰ ਤੇ ਸਵੱਛ ਕੀਤਾ ਜਾ ਸਕਦਾ ਹੈ। ਸਰੀਰ ਤੇ ਵਸਤਰ ਜਿਹੜੇ ਸਥੂਲ ਹਨ, ਉਹ ਜਲ ਤੇ ਸਾਬਣ ਨਾਲ ਧੋਤੇ ਜਾ ਸਕਦੇ ਹਨ, ਪਰ ਬੁੱਧੀ ਤੇ ਪਾਪ ਨੂੰ ਸੂਖਮ ਜਾਣੋ। ਇਹ ਮਨ ਨੂੰ ਬਹੁਤ ਗੰਦਾ ਕਰ ਦਿੰਦੇ ਹਨ। ਸਤਨਾਮ ਵੀ ਸੂਖਮ ਹੀ ਹੈ। ਉਸ ਦਾ ਸਿਮਰਨ ਕਰਨ ਨਾਲ ਸਾਰੀ ਮੈਲ ਧੋਤੀ ਜਾਂਦੀ ਹੈ, ਪ੍ਰਭੂ ਦੇ ਪ੍ਰੇਮ ਦਾ ਰੰਗ ਚੜ੍ਹ ਜਾਂਦਾ ਹੈ ਤੇ ਫਿਰ ਇੱਕ ਰੂਪ ਹੋ ਕੇ ਬੰਦਾ ਪਰਮਾਤਮਾ ਨਾਲ ਮਿਲ ਜਾਂਦਾ ਹੈ।
ਸ਼ਰਧਾ ਤੇ ਧੀਰਜ ਨੂੰ ਹਿਰਦੇ ਵਿੱਚ ਧਾਰਨ ਕਰਿਆ ਕਰੋ। ਗੁਰਬਾਣੀ ਪੜ੍ਹ ਕੇ, ਵਿਚਾਰ ਕੇ ਗੁਰੂ ਧਾਰਨ ਕਰਨਾ ਚਾਹੀਦਾ ਹੈ। ਨਾਮ ਦਾ ਸਿਮਰਨ ਕਰਿਆ ਕਰੋ ਤਾਂ ਕਿ ਪਾਪਾਂ ਦੀ ਮੈਲ ਦੂਰ ਹੋ ਜਾਏ। ਇਸ ਤਰ੍ਹਾਂ ਤੁਸੀਂ ਹੌਲੀ-ਹੌਲੀ ਗੁਰਮਤਿ ਪਾ ਲਵੋਗੇ। ਅਨੇਕਾਂ ਜਨਮਾਂ ਦੇ ਪਾਪ ਭਜਨ ਕਰਨ ਨਾਲ ਦੂਰ ਹੋ ਜਾਂਦੇ ਹਨ ਤੇ ਮਨ ਤ੍ਰਿਪਤ ਹੋ ਜਾਂਦਾ ਹੈ। ਇਹ ਸੁਣ ਕੇ ਸਿੱਖਾਂ ਨੇ ਸ਼ਰਧਾ ਧਾਰਨ ਕੀਤੀ ਤੇ ਉਹਨਾਂ ਦੇ ਮਨ ਵਿੱਚ ਧੀਰਜ ਆ ਗਿਆ ਤੇ ਪ੍ਰਭੂ ਦੇ ਨਾਮ ਦਾ ਸਿਮਰਨ ਕਰਨ ਲੱਗ ਪਏ। ਸ੍ਰੀ Guru Arjun Dev Ji ਨੇ ਸਿੱਖਾਂ ਨੂੰ ਉਪਦੇਸ਼ ਕੀਤਾ ਕਿ ਜਿਸ ਦੇ ਜੀਵਨ ਵਿੱਚ ਇਹ ਤਿੰਨ ਚੀਜ਼ਾਂ ਹੋਣ, ਨਾਮ, ਦਾਨ ਤੇ ਇਸ਼ਨਾਨ, ਉਸ ਦਾ ਜੀਵਨ ਸਫਲ ਹੈ। ਗੁਰੂ ਸਾਹਿਬ ਜੀ ਨੇ ਫਰਮਾਇਆ ਕਿ ਸਿੱਖ ਦੇ ਜੀਵਨ ਵਿੱਚ ਨਾਮ ਵੀ ਹੋਵੇ, ਦਾਨ ਵੀ ਹੋਵੇ ਤੇ ਇਸ਼ਨਾਨ ਵੀ ਹੋਵੇ। ਨਾਨਕ ਕੈ ਘਰ ਕੇਵਲ ਨਾਮ, ਭਾਵ ਨਾਮ ਹੋਵੇ ਮਨ ਦੀ ਸ਼ੁੱਧੀ ਲਈ, ਦਾਨ ਹੋਵੇ ਇਸ ਜਗਤ ਦੀਆਂ ਅਸੀਸਾਂ ਵੀ ਮਿਲਣ, ਭਾਵ ਆਪਣੇ ਦਸਵੰਧ ਵਿੱਚੋਂ ਲੋੜਵੰਦਾਂ ਦੀ ਮਦਦ ਕਰਨੀ। ਤੀਸਰਾ ਹੈ ਇਸ਼ਨਾਨ, ਸੁਚਮਤਾ ਵੀ ਹੋਵੇ। ਜਿੱਥੇ ਸਫਾਈ ਤੇ ਸੱਚਾਈ ਹੋਵੇ ਉੱਥੇ ਖੁਦਾਈ ਆਪੇ ਆ ਵਸਦੀ ਹੈ। ਪਿਆਰੀ ਸਾਧ ਸੰਗਤ ਜੀ, ਜਦੋਂ ਕਿਸੇ ਦੇ ਘਰ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਚੱਲ ਰਿਹਾ ਹੋਵੇ ਤਾਂ ਪਰਿਵਾਰ ਵਿੱਚੋਂ ਇੱਕ ਦੋ ਮੈਂਬਰ ਵਾਰੀ-ਵਾਰੀ ਪਾਠ ਸੁਣਨ। ਜੇ ਹੋ ਸਕੇ ਤਾਂ ਗੁਰੂ ਸਾਹਿਬ ਜੀ ਨੂੰ ਖਲੋ ਕੇ ਘਰ ਦੇ ਮੈਂਬਰ ਵਾਰੀ-ਵਾਰੀ waheguru waheguru ਮੁਖ ਵਿੱਚ ਜਪਦੇ ਹੋਣ ਤੇ ਚੌਰ ਸਾਹਿਬ ਦੀ ਸੇਵਾ ਕਰਨ। ਪਾਠੀ ਸਿੰਘਾਂ ਦੀ ਸੇਵਾ ਵੀ ਭਾਵਨਾ ਨਾਲ ਕਰਨ। ਇਸ ਤਰ੍ਹਾਂ ਜੇ ਭਾਵਨਾ ਨਾਲ ਜਹਾਜ਼ ਦਾ ਆਸਰਾ ਲਵੋਗੇ ਤਾਂ ਜਿਸ ਮਨਸ਼ਾ ਲਈ ਵੀ ਪਾਠ ਰਖਵਾਇਆ ਹੋਏਗਾ, ਸ੍ਰੀ Guru Arjun Dev Ji ਮਹਾਰਾਜ ਨੂੰ ਵੱਡੇ ਤੋਂ ਵੱਡੇ ਬੰਧਨ ਕੱਟਣੇ ਪੈਣਗੇ। ਜਿਹੜਾ ਵੀ ਮਨ ਕਰਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਸਰਾ ਲੈਂਦਾ ਹੈ, ਉਹ ਸੰਸਾਰ ਸਮੁੰਦਰ ਵਿੱਚੋਂ ਪਾਰ ਹੋ ਜਾਂਦਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਕਰਵਾ ਕੇ ਆਸਰਾ ਲੈਣਾ ਹੈ ਜਾਂ ਸਹਿਜ ਪਾਠ ਕਰਵਾ ਕੇ ਜਾਂ ਆਪਣੇ ਨਿਤਨੇਮ ਤੋਂ ਵੱਧ ਬਾਣੀ ਪੜ੍ਹ ਕੇ ਆਸਰਾ ਲੈਣਾ ਹੈ। ਧੰਨ ਧੰਨ Baba Nand Singh ਜੀ ਬਚਨ ਕਰਦੇ ਸਨ ਕਿ ਇੱਕ ਅਖੰਡ ਪਾਠ ਸਾਹਿਬ ਵੀ ਕਿਤੇ ਪੂਰੀ ਸ਼ਰਧਾ ਤੇ ਮਰਿਆਦਾ ਨਾਲ ਹੋ ਜਾਏ ਤਾਂ ਬੇੜਾ ਪਾਰ ਹੋ ਜਾਂਦਾ ਹੈ। ਬਾਬਾ ਜੀ ਕਹਿੰਦੇ ਸਨ ਕਿ ਪਾਠ ਕਰਨ ਵਾਲੇ ਪਾਠੀ ਪੂਰੇ ਮਨ ਨਾਲ ਪਾਠ ਕਰਨ ਤੇ ਘਰ ਵਾਲੇ ਪਾਠੀਆਂ ਦੀ ਸੇਵਾ ਇਸ ਭਾਵਨਾ ਨਾਲ, ਸ਼ਰਧਾ ਨਾਲ ਕਰਨ ਕਿ ਇਹ ਗੁਰੂ ਦੇ ਵਜ਼ੀਰ ਹਨ। ਤੇ ਕਹਿੰਦੇ ਸਨ ਕਿ ਜੇ ਇੱਕ ਅਖੰਡ ਪਾਠ ਵੀ ਸ਼ਰਧਾ ਨਾਲ ਹੋ ਜਾਏ ਤਾਂ ਕਈ ਕਈ ਕੋਹ ਤੱਕ ਮਾੜੀਆਂ ਚੀਜ਼ਾਂ ਦਾ ਵਾਸਾ ਨਹੀਂ ਰਹਿੰਦਾ। ਦੂਸਰਾ ਬਚਨ ਬਾਬਾ ਜੀ ਕਰਦੇ ਸਨ ਕਿ ਸਾਡੇ ਘਰ ਇੱਕ ਕਮਰੇ ਵਿੱਚ ਅਖੰਡ ਪਾਠ ਸਾਹਿਬ ਹੋ ਰਿਹਾ ਹੋਵੇ ਤੇ ਦੂਸਰੇ ਕਮਰੇ ਵਿੱਚ ਟੈਲੀਵਿਜ਼ਨ ਵਿੱਚ ਰੰਗ ਤਮਾਸ਼ੇ ਹੋਣ, ਜਾਂ ਇੱਕ ਕਮਰੇ ਵਿੱਚ ਅਖੰਡ ਪਾਠ ਸਾਹਿਬ ਚੱਲ ਰਿਹਾ ਹੈ ਤੇ ਦੂਸਰੇ ਪਾਸੇ ਮਾਸ ਸ਼ਰਾਬ ਦਾ ਸੇਵਨ ਹੋ ਰਿਹਾ ਹੈ, ਅਖੰਡ ਪਾਠ ਤਾਂ ਕਰਵਾ ਰਹੇ ਹਾਂ ਪਰ ਜਿਹੜੇ ਪਾਠ ਦੇ ਸਦਕੇ ਪੁੰਨ ਬਣਨੇ ਸਨ, ਪੁੰਨਾਂ ਦੀ ਜਗ੍ਹਾ ਪਾਪਾਂ ਦੀ ਪੰਡ ਸਿਰ ਤੇ ਬੰਨ੍ਹ ਲਈ। ਭਾਵ ਸਮਝ ਲੈਣਾ ਕਿ ਸਾਨੂੰ ਇਸ ਜਹਾਜ਼ ਦਾ ਆਸਰਾ ਲੈਣ ਦੀ ਜਾਚ ਨਹੀਂ ਆਈ। ਜਿਨ ਪੈ ਅਦਬ ਨਾ ਬਾਣੀ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਸੋ ਸਾਧ ਸੰਗਤ ਜੀ, ਸਾਨੂੰ ਆਪਣੇ ਮਨ ਵਿੱਚ ਗੁਰੂ ਜੀ ਪ੍ਰਤੀ ਸ਼ਰਧਾ ਭਾਵਨਾ ਬਣਾਉਣੀ ਜ਼ਰੂਰੀ ਹੈ ਤਾਂ ਕਿ ਸਾਡਾ ਕਲਿਆਣ ਹੋ ਸਕੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।